ਸੋ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਇਹ ਬਹੁਤ ਸ਼ੁਭ ਦਿਹਾੜਾ ਹੈ, ਸਤਿਗੁਰੂ ਜੀ ਹਰਦੇਵ ਸਿੰਘ ਜੀ ਦਾ ਜਨਮ ਦਿਹਾੜਾ ਵੀ ਹੈ ਤੇ ਅੱਜ ਦੇ ਦਿਨ ਜਿਹੜੇ ਆਪਣੇ ਨਿਰੰਕਾਰੀ ਮਿਸ਼ਨ ਦੇ ਸੇਵਾਦਾਰਾਂ ਨੇ ਇੰਨਾ ਵਧੀਆ ਉਪਰਾਲਾ ਸਿਰਫ ਬਠਿੰਡੇ ਨਹੀਂ ਬਲਕਿ ਨੇਸ਼ਨ ਵਾਈਡ ਚਲਾਇਆ ਹੈ, ਅੰਮ੍ਰਿਤ ਪ੍ਰੋਜੈਕਟ ਇਹਨੂੰ ਕਹਿੰਦੇ ਨੇ। ਇਸ ਦੇ ਤਹਿਤ ਸਾਰੇ ਨਿਰੰਕਾਰੀ ਸਾਡੇ ਭਾਈ ਭੈਣ ਆਪਣਾ ਸਫਾਈ ਦਾ ਅਭਿਆਨ ਚਲਾਉਂਦੇ ਨੇ। ਜਿੱਦਾਂ ਕਿ ਮੈਂ ਕਈ ਦਿਨਾਂ ਤੋਂ ਆਪਣੇ ਸ਼ਹਿਰ ਵਾਸੀਆਂ ਤੋਂ ਅਪੀਲ ਕਰਦਾ ਆ ਰਿਹਾ ਹਾਂ ਕਿ ਸਫਾਈ ਦਾ ਜੋ ਅਭਿਆਨ ਹੈ ਉਹ ਆਪਣੇ ਘਰ ਤੋਂ ਸ਼ੁਰੂ ਹੁੰਦਾ ਹੈ ਤੇ ਇਹਨਾਂ ਨੇ ਆਪਣੇ ਗੁਰੂ ਜੀ ਦੇ ਜਨਮ ਦਿਹਾੜੇ ਤੇ ਅੱਜ ਬਹੁਤ ਵਧੀਆ ਤੇ ਵੱਡਾ ਉਪਰਾਲਾ ਕਰਦੇ ਹੋਏ ਆਪਣਾ ਸ਼ਹਿਰ ਨੂੰ ਸਾਫ਼ ਕਰਨ ਦਾ ਯੋਗਦਾਨ ਪਾਇਆ ਹੈ ਤੇ ਇਹ ਬਹੁਤ ਵੱਧ ਚੜ੍ਹ ਕੇ ਇੱਥੇ ਆਏ ਨੇ। ਸਿਰਫ ਬਠਿੰਡੇ ਸ਼ਹਿਰ ਵਿੱਚ ਨਹੀਂ, ਇੱਕ ਪੂਰੇ ਨੇਸ਼ਨ ਵਾਈਡ ਕੈਂਪੇਨ ਜੋ ਚਲਾਇਆ, ਇੱਕ ਬਹੁਤ ਵੱਡਾ ਮੈਸੇਜ ਹੈ ਆਪਣੇ ਨਿਰੰਕਾਰੀ ਮਿਸ਼ਨ ਦੇ ਸਾਰੇ ਜਿਹੜੇ ਸਾਡੇ ਵਰਕਰ ਨੇ ਤੇ ਇਹਨਾਂ ਦਾ ਇਹ ਮੈਸੇਜ ਮੈਂ ਸੋਚਦਾ ਕਿ ਨੇਸ਼ਨ ਵਾਈਡ ਜਾਏ ਤੇ ਇੱਕ ਸਵੱਛ ਤੇ ਸਾਫ਼ ਤੇ ਹੈਲਦੀ ਭਾਰਤ ਬਣਾਉਣ ਵਿੱਚ ਜੋ ਇਹ ਯੋਗਦਾਨ ਪਾ ਰਹੇ ਨੇ, ਉਹ ਬਹੁਤ ਹੀ ਮਹੱਤਵਪੂਰਨ ਹੈ ਤੇ ਬਹੁਤ ਹੀ ਸਟਰੋਂਗ ਮੈਸੇਜ ਹੈ।
ਇਹ ਪਹਿਲਾਂ ਨਸ਼ੇੜੀਆਂ ਦਾ ਨਾ ਅੱਡਾ ਬਣਿਆ ਹੋਇਆ ਸੀ, ਉਸ ਤੋਂ ਬਾਅਦ ਜਿਹੜਾ ਹੁਣ ਮਿਸ਼ਨ, ਨਿਰੰਕਾਰੀ ਮਿਸ਼ਨ ਵੱਲੋਂ 400 ਤੋਂ 500 ਜਿਹੜੇ ਵਲੰਟੀਅਰ ਲੱਗੇ ਹੋਏ ਸਫਾਈ ਕਰਨ, ਬੜਾ ਬੁਰਾ ਹਾਲ ਸੀ ਇਸ ਦਾ। ਜ਼ਿੰਮੇਵਾਰੀ ਲੋਕਾਂ ਦੀ ਵੀ ਬਣਦੀ ਆ, ਆਪਾਂ ਵੀ ਕੁਝ ਕਰੀਏ ਨਾ, ਜਿਵੇਂ ਕਰ ਰਿਹਾ ਮਿਸ਼ਨ ਕਰ ਰਹੀ ਹੈ, ਕੀ ਕਹਿਣਾ ਚਾਹੋਗੇ?
ਸਰ, ਜਿੱਦਾਂ ਕਿ ਤੁਸੀਂ ਕਿਹਾ ਕਿ ਇਹ ਨਸ਼ੇੜੀਆਂ ਦਾ ਅੱਡਾ ਸੀਗਾ, ਅਸੀਂ ਚਾਹੁੰਦੇ ਹਾਂ ਕਿ ਪੰਜਾਬ ਨਸ਼ਾ ਮੁਕਤ ਹੋਵੇ, ਪੁਰਾਣੇ ਟਾਈਮ ਵਾਂਗੂ ਰੰਗਲਾ ਪੰਜਾਬ ਹੋਵੇ, ਜਿੱਥੇ ਸਾਡੇ ਯੋਧੇ ਹੁੰਦੇ ਸੀਗੇ, ਜਿੱਥੋਂ ਸਾਡੇ ਸਪੋਰਟਸਮੈਨ ਨਿਕਲਦੇ ਸੀਗੇ।
ਤੇ ਹੁਣ ਅਸੀਂ ਉਸੇ ਡਾਇਰੈਕਸ਼ਨ ਵਿੱਚ ਦੁਬਾਰਾ ਚੱਲ ਰਹੇ ਹਾਂ। ਤੇ ਜਿਹੜਾ ਨਿਰੰਕਾਰੀ ਮਿਸ਼ਨ ਦੇ ਵਰਕਰਸ ਨੇ, ਵਲੰਟੀਅਰਸ ਨੇ ਏਡਾ ਵਧੀਆ ਕੰਟਰੀਬਿਊਸ਼ਨ ਪਾਇਆ ਹੈ, ਤੇ ਆਪਾਂ ਨੂੰ ਦੇਖਣ ਚ ਆਉਂਦਾ ਹੈ ਕਿ ਇਹ ਏਡਾ ਵਧੀਆ ਲੋਕੇਸ਼ਨ ਹੈਗੀ ਸ਼ਹਿਰ ਦੀ, ਇੰਨੀ ਪਿਆਰੀ ਸਪੌਟ ਹੈ, ਤੁਹਾਨੂੰ ਅਲੱਗ ਹੀ ਇੱਥੇ ਵਾਈਬ ਆਉਂਦੀ ਹੈ ਤੇ ਬਹੁਤ ਵਧੀਆ ਮਹਿਸੂਸ ਹੁੰਦਾ ਇੱਥੇ ਆ ਕੇ। ਤੇ ਇਹਨਾਂ ਨੇ ਜਿਹੜਾ ਉਪਰਾਲਾ ਕੀਤਾ ਹੈ ਇੱਥੇ ਸਫਾਈ ਕਰਨ ਦਾ, ਇਸ ਦੀ ਨੁਹਾਰ ਬਦਲਣ ਦਾ, ਇਹ ਬਹੁਤ ਹੀ ਵਧੀਆ ਤੇ ਵੱਡਾ ਉਪਰਾਲਾ ਹੈ। ਤੇ ਬਸ ਆਪਣੇ ਵੱਲੋਂ ਕੰਟਰੀਬਿਊਸ਼ਨ ਹੈ, ਮੈਂ ਵੀ ਇਹੀ ਉਮੀਦ ਕਰੂੰਗਾ ਕਿ ਸ਼ਹਿਰ ਵਾਸੀ ਸਾਰੇ ਇਹਨਾਂ ਨਾਲ ਵੀ ਰਲਣ ਤੇ ਆਪਣੇ ਵੱਲੋਂ ਵੀ ਵੱਧ ਤੋਂ ਵੱਧ ਕੰਟਰੀਬਿਊਸ਼ਨ ਪਾਉਣ।
ਤੁਸੀਂ ਵੀ ਸਹਿਯੋਗ ਲਓਗੇ? ਜਿਵੇਂ ਹੁਣ ਹਸਪੀਟਲ 'ਚ ਵੀ ਪਹਿਲਾਂ ਸਿਵਲ ਹਸਪੀਟਲ ਸੀ, ਰੇਲਵੇ ਸਟੇਸ਼ਨ ਹੋ ਗਿਆ, ਬੱਸ ਸਟੈਂਡ ਹੋ ਗਿਆ, ਉੱਥੇ ਵੀ ਮਿਸ਼ਨ ਵੱਲੋਂ ਚਲਾਏ ਗਿਆ ਸਫਾਈ। ਹੋਰ ਵੀ ਸਹਿਯੋਗ ਲੈਤਾ ਜਾਊਗਾ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੇ?
ਜੀ ਜੀ। ਬਿਲਕੁਲ ਜੀ, ਜੋ ਵੀ ਚੰਗਾ ਕੰਮ ਇਹਨਾਂ ਵੱਲੋਂ ਕੀਤਾ ਜਾ ਰਿਹਾ ਹੈ, ਬਹੁਤ ਵਧੀਆ ਕੰਟਰੀਬਿਊਸ਼ਨ ਹੈ। ਮੈਨੂੰ ਪਤਾ ਲੱਗਿਆ ਇਹਨਾਂ ਨੇ ਕਾਫੀ ਸਾਰੇ ਬਲੱਡ ਕੈਂਪਸ ਵੀ ਲਗਾਏ ਸੀਗੇ, ਸਿਵਲ ਹਸਪੀਟਲ 'ਚ ਵੀ ਸੇਵਾਵਾਂ ਦਿੰਦੇ ਰਹੇ ਨੇ ਤੇ ਇਹ ਇੱਕ ਸਫਾਈ ਦਾ ਅਭਿਆਨ ਵੀ ਚਲਾਇਆ। ਇਹ ਬਹੁਤ ਵਧੀਆ ਮੈਸੇਜ ਹੈਗਾ ਲੋਕਾਂ ਨੂੰ ਕਿ ਵੱਧ ਚੜ੍ਹ ਕੇ ਆਪਣੀ ਸੁਸਾਇਟੀ ਲਈ ਕੰਮ ਕਰੋ, ਆਪਣੇ ਲੋਕਾਂ ਦੇ ਹਿੱਤ ਲਈ ਕੰਮ ਕਰੋ ਤੇ ਸੁਸਾਇਟੀ ਨੂੰ ਅਪਗ੍ਰੇਡ ਕਰਨ ਲਈ, ਅਪਲਿਫਟ ਕਰਨ ਲਈ ਜੋ ਵੀ ਆਪਾਂ ਕਰ ਸਕਦੇ ਹਾਂ, ਰਲ ਮਿਲ ਕੇ ਕਰੀਏ।
ਅੱਜ 23 ਫਰਵਰੀ ਦਾ ਇਹ ਜੋ ਦਿਨ ਹੈ, ਸੰਤ ਨਿਰੰਕਾਰੀ ਮਿਸ਼ਨ ਦੇ ਵਿੱਚ ਬਹੁਤ ਹੀ ਮਹੱਤਵਪੂਰਨ ਦਿਨ ਹੈ। ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ, ਉਹਨਾਂ ਦਾ ਜੋ ਇਹ ਜਨਮ ਦਿਵਸ ਉਹਨਾਂ ਦੇ ਆਦੇਸ਼ਾਂ ਅਨੁਸਾਰ ਸਮਾਜ ਸੇਵਾ ਦੇ ਵਿੱਚ ਲਗਾਇਆ ਜਾਂਦਾ ਹੈ ਔਰ ਇਸ ਸਿਲਸਿਲੇ ਦੇ ਵਿੱਚ ਕਿਸੇ ਵੇਲੇ ਰੇਲਵੇ ਸਟੇਸ਼ਨਾਂ ਦੀ ਸਫਾਈ, ਹਸਪੀਟਲ ਦੀ ਸਫਾਈ, ਬੱਸ ਅੱਡਿਆਂ ਦੀ ਸਫਾਈ, ਪਾਰਕਾਂ ਦੀ ਸਫਾਈ ਔਰ ਨਦੀਆਂ ਨਾਲਿਆਂ ਦੇ ਆਸੇ-ਪਾਸੇ ਕਿਨਾਰਿਆਂ ਦੀ ਸਫਾਈ, ਤੋਂ ਉਸ ਮੁਹਿੰਮ ਨੂੰ ਲੈ ਕੇ ਬ੍ਰਿਕਸ਼ਾਰੋਪਣ ਦੀਆਂ ਮੁਹਿੰਮ ਚਲਾਈਆਂ ਗਈਆਂ, ਕਿਉਂਕਿ ਸਤਿਗੁਰੂ ਬਾਬਾ ਹਰਦੇਵ ਸਿੰਘ ਦਾ ਇੱਕ ਸਲੋਗਨ ਸੀ, ਮੈਸੇਜ ਸੀ ਕਿ ਪ੍ਰਦੂਸ਼ਣ ਅੰਦਰ ਹੋ ਜਾਂ ਬਾਹਰ ਹੋ, ਦੋਨੋਂ ਹੀ ਖਤਰਨਾਕ ਹੈ। ਤੋ ਅੰਦਰ ਦਾ ਪ੍ਰਦੂਸ਼ਣ ਮਹਾਂਪੁਰਸ਼ਾਂ ਦੇ ਅਨਮੋਲ ਵਚਨਾਂ ਦੇ ਨਾਲ ਦੂਰ ਕੀਤਾ ਜਾ ਸਕਦਾ ਹੈ ਔਰ ਬਾਹਰ ਦਾ ਪ੍ਰਦੂਸ਼ਣ ਜੋ ਹੈ ਸਫਾਈ ਅਭਿਆਨ ਚਲਾ ਕੇ, ਬ੍ਰਿਕਸ਼ ਲਗਾ ਕੇ ਹਵਾ ਨੂੰ ਵੀ ਸ਼ੁੱਧ ਕੀਤਾ ਜਾਵੇ, ਪਾਣੀ ਨੂੰ ਵੀ ਸ਼ੁੱਧ ਕੀਤਾ ਜਾਵੇ, ਧਰਤੀ ਨੂੰ ਵੀ ਸ਼ੁੱਧ ਕੀਤਾ ਜਾਵੇ। ਸਾਡੇ ਪੁਰਾਤਨ ਗੁਰੂ ਸਾਹਿਬਾਨਾਂ ਨੇ ਵੀ ਇਸ ਜੋ ਹੈ ਇਹਨਾਂ ਵਸਤੂਆਂ ਨੂੰ ਬਹੁਤ ਮਹਾਨਤਾ ਦਿੱਤੀ ਹੈ। ਜਿਸ ਤਰ੍ਹਾਂ ਇੱਕ ਸ਼ਬਦ ਵੀ ਆਉਂਦਾ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਵਨ ਨੂੰ ਗੁਰੂ ਦਾ ਦਰਜਾ ਦਿੱਤਾ ਹੈ ਤਾਂ ਕਿ ਅਸੀਂ ਇਹਦੀ ਮਹਾਨਤਾ ਨੂੰ ਸਮਝ ਪਾਈਏ। ਧਰਤੀ ਨੂੰ ਮਾਤਾ ਦਾ ਦਰਜਾ ਦਿੱਤਾ ਔਰ ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਹੈ ਤਾਂ ਕਿ ਇਹਨਾਂ ਦੀ ਅਸੀਂ ਕਦਰ ਕਰ ਸਕੀਏ, ਸੰਭਾਲ ਕਰ ਸਕੀਏ। ਤੋ ਉਸੇ ਲੜੀ ਵਿੱਚ ਅੱਜ ਇਹ ਦਿਨ ਜੋ ਹੈ ਸੱਚੇ ਪਾਤਸ਼ਾਹ ਸਤਿਗੁਰੂ ਮਾਤਾ ਸੁਰੱਖਿਆ ਜੀ ਮਹਾਰਾਜ ਦੀ ਕਿਰਪਾ ਨਾਲ ਇਹ ਜਲ ਸਰੋਤਾਂ ਦੇ ਆਸ-ਪਾਸ ਕਿਨਾਰਿਆਂ ਦੀ ਸਫਾਈ ਕੀਤੀ ਜਾਂਦੀ ਹੈ ਤਾਂ ਕਿ ਅਸੀਂ ਜਲ ਨੂੰ ਸ਼ੁੱਧ ਰੱਖੀਏ ਔਰ ਜਲ ਦੀ ਬਚਤ ਵੀ ਕਰੀਏ, ਜਲ ਨੂੰ ਵੇਸਟ ਹੋਣ ਤੋਂ ਰੋਕੀਏ। ਜਿਸ ਤਰ੍ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸ਼ੰਕੇ ਜ਼ਾਹਰ ਕੀਤੇ ਜਾ ਰਹੇ ਨੇ ਕਿ ਪਾਣੀ ਦੀ ਬੜੀ ਜਲਦੀ ਸ਼ਾਰਟੇਜ ਪੈਦਾ ਹੋ ਸਕਦੀ ਹੈ। ਤੋ ਅਸੀਂ ਜਲ ਨੂੰ ਬਚਾਉਣਾ ਵੀ ਹੈ ਔਰ ਇਸ ਨੂੰ ਸ਼ੁੱਧ ਵੀ ਕਰਨਾ ਹੈ, ਕਿਉਂਕਿ ਸਵੱਛ ਜਲ ਸਵੱਛ ਮਨ, ਸਵੱਛ ਜਲ ਸਵੱਛ ਕੱਲ੍ਹ। ਸਾਡਾ ਆਉਣ ਵਾਲਾ ਸਵੱਛ ਵੀ ਜਿਹੜਾ ਹੈ, ਕੱਲ੍ਹ ਆਉਣ ਵਾਲਾ ਤਾਂ ਹੀ ਸਵੱਛ ਹੋਏਗਾ ਅਗਰ ਅਸੀਂ ਆਪਣੇ ਆਉਣ ਵਾਲੀ ਜਨਰੇਸ਼ਨ ਦੇ ਲਈ ਸਵੱਛ ਪਾਣੀ ਦਾ ਇੰਤਜ਼ਾਮ ਕਰਾਂਗੇ। ਤੋ ਉਸ ਸਿਲਸਿਲੇ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਹਿੰਦੁਸਤਾਨ ਦੇ 1600 ਸਥਾਨਾਂ ਦੇ ਉੱਤੇ ਇਹ ਜੋ ਹੈ ਸਫਾਈ ਮੁਹਿੰਮ ਚਲਾਈ ਜਾ ਰਹੀ ਹੈ, ਜਿਹਦੇ ਵਿੱਚ ਨਦੀਆਂ, ਝੀਲਾਂ ਜੋ ਹੈ, ਵਾਟਰ ਵਰਕਸ ਦੀਆਂ ਟੈਂਕੀਆਂ, ਉਹਨਾਂ ਦੇ ਆਸ-ਪਾਸ ਸਫਾਈਆਂ ਕੀਤੀਆਂ ਜਾ ਰਹੀਆਂ ਨੇ। ਤੋ ਬਠਿੰਡਾ ਜ਼ੋਨ ਦੇ ਵਿੱਚ ਵੀ ਐਸੇ ਅਨੇਕ ਲਗਭਗ 40-50 ਸਥਾਨਾਂ ਤੇ ਇਹ ਸੇਵਾ ਅੱਜ ਕੀਤੀ ਜਾ ਰਹੀ ਹੈ। ਸਵੇਰੇ 7 ਵਜੇ ਤੋਂ ਸ਼ੁਰੂ ਹੋ ਗਈ ਹੈ ਔਰ ਇਹ 10 ਵਜੇ ਤੱਕ ਜੋ ਹੈ ਇਸ ਮੁਹਿੰਮ ਨੂੰ ਪੂਰਾ ਕੀਤਾ ਜਾਏਗਾ। ਤੋ ਇਸ ਮੌਕੇ ਦੇ ਉੱਤੇ ਇਹੀ ਸੰਦੇਸ਼ ਹੈ ਕਿ ਹਰ ਮਾਨਵ ਮਾਨਵ ਦੇ ਕਲਿਆਣ ਦੇ ਵਿੱਚ ਆਪਣੇ ਯੋਗਦਾਨ ਪਾਈਏ, ਕਿਉਂਕਿ ਜੋ ਹੈ ਗੁਰੂਆਂ ਦੀ ਫਿਲਾਸਫੀ, ਜੋ ਨਿਰੰਕਾਰੀ ਮਿਸ਼ਨ ਦਾ ਸਿਧਾਂਤ ਕਿ ਮਾਨਵ ਕੋ ਮਾਨਵ ਹੋ ਪਿਆਰਾ, ਏਕ ਦੂਜੇ ਕਾ ਬਣੇ ਸਹਾਰਾ। ਇਨਸਾਨੀਅਤ ਜਿਹੜੀ ਹੈ ਉਹ ਤਦੇ ਅਗਰ ਮਜ਼ਬੂਤ ਹੋਵੇਗੀ, ਤਦੇ ਰੂਹਾਨੀਅਤ ਵੀ ਮਜ਼ਬੂਤ ਹੋਵੇਗੀ ਔਰ ਜੋ ਧਾਰਮਿਕ ਆਨੰਦ ਵੀ ਤਦੇ ਆਏਗਾ ਅਗਰ ਇਨਸਾਨੀਅਤ ਜੋ ਹੈ ਉਹ ਸਾਡੀ ਮਜ਼ਬੂਤ ਹੁੰਦੀ ਚਲੀ ਜਾਏਗੀ। ਤੋ ਇਹੀ ਵਿਚਾਰਧਾਰਾ ਨੂੰ ਲੈ ਕੇ ਕਿ ਅਸੀਂ ਸਾਰੇ ਇਨਸਾਨ ਦੀ ਸੇਵਾ ਕਰੀਏ, ਨਰ ਸੇਵਾ ਨਾਰਾਇਣ ਪੂਜਾ, ਇਨਸਾਨ ਦੀ ਸੇਵਾ ਹੀ ਪ੍ਰਭੂ ਦੀ ਸੇਵਾ ਹੈ, ਪ੍ਰਭੂ ਦਾ ਰੂਪ ਹੈ ਹਰ ਮਾਨਵ। ਤੋ ਐਸਾ ਸੰਦੇਸ਼ ਦੇਣ ਦਾ ਯਤਨ ਕੀਤਾ ਜਾ ਰਿਹਾ ਹੈ। ਤੋ ਇਸ ਮੌਕੇ ਤੇ ਸਾਡੇ ਬਠਿੰਡਾ ਦੇ ਜਿਹੜੇ ਸਾਰੀਆਂ ਸੰਗਤਾਂ, ਸੇਵਾ ਦਲ ਦੇ ਅਧਿਕਾਰੀ, ਨੌਜਵਾਨ ਮਹਾਤਮਾ ਲੱਗੇ ਹੋਏ ਨੇ। ਬਲਕਿ ਕੱਲ੍ਹ ਹੀ 22 ਤਰੀਕ ਨੂੰ ਹੀ ਇੱਥੇ ਮੁਹਿੰਮ ਸ਼ੁਰੂ ਕੀਤੀ ਸੀ ਔਰ ਉਹਦੇ ਵਿੱਚ ਲੋਕਲ ਜੋ ਹੈ NDRF ਦੇ ਨੌਜਵਾਨ ਜਿਹੜੇ ਹਨ, ਉਹ ਵੀ ਸਾਨੂੰ ਸਹਿਯੋਗ ਦੇ ਰਹੇ ਨੇ। ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਇਹਨਾਂ ਝੀਲਾਂ ਦੀ ਜਿੰਨੀ ਕੁ ਹੋ ਸਕੀ ਕਿਨਾਰਿਆਂ ਦੀ ਸਫਾਈ ਕਰਾਂਗੇ। ਇਹਨਾਂ ਹੀ ਸ਼ਬਦਾਂ ਨਾਲ ਆਪ ਪ੍ਰੈਸ ਦਾ, ਮੀਡੀਆ ਦਾ ਵੀ ਬਹੁਤ ਦਾਸ ਧੰਨਵਾਦ ਕਰਦਾ ਹੈ।
ਅੰਮ੍ਰਿਤ ਹੈਗਾ ਜੀ, ਇਹ ਕਿੰਨਵਾਂ ਪੜਾਅ ਚੱਲ ਰਿਹਾ ਹੈ?
ਪ੍ਰੋਜੈਕਟ ਅੰਮ੍ਰਿਤ ਦਾ ਇਹ ਲਗਭਗ ਤੀਸਰਾ ਜੋ ਹੈ ਇਹ ਇਸ ਦਫਾ ਸ਼ੁਰੂ ਕੀਤਾ ਗਿਆ ਹੈ ਜੀ।
ਸੰਤ ਨਿਰੰਕਾਰੀ ਮਿਸ਼ਨ ਵੱਲੋਂ ਬਾਬਾ ਹਰਦੇਵ ਸਿੰਘ ਜੀ ਦੇ ਜਨਮ ਦਿਵਸ ਦੇ ਸੰਬੰਧ ਵਿੱਚ ਜੋ ਵੀ ਇਹ ਸਫਾਈ ਅਭਿਆਨ ਪੈਨ ਇੰਡੀਆ ਦੇ ਵਿੱਚ ਚਲਾਇਆ ਜਾ ਰਿਹਾ ਹੈ ਔਰ ਉਹ ਜੋ ਪੈਨ ਇੰਡੀਆ ਦੇ ਵਿੱਚ 27 ਸਟੇਟ ਦੇ ਵਿੱਚ 900 ਤੋਂ ਵੱਧ ਸ਼ਹਿਰਾਂ ਦੇ ਵਿੱਚ 1600 ਤੋਂ ਵੱਧ ਥਾਵਾਂ ਤੇ ਅੱਜ ਨਿਰੰਕਾਰੀ ਮਿਸ਼ਨ ਦੇ ਵਲੰਟੀਅਰ ਇਹ ਸੇਵਾਵਾਂ ਕਰ ਰਹੇ ਨੇ। ਜੋ ਵੀ ਵਾਟਰ ਬਾਡੀਜ਼ ਹੈ, ਜੋ ਸਫਾਈ, ਜੋ ਮਤਲਬ ਨਾਲੀਆਂ ਨੇ ਜਾਂ ਸੌਰੀ ਨਦੀਆਂ ਨੇ, ਉਹਨਾਂ ਦੀ ਸਫਾਈ ਕੀਤੀ ਜਾ ਰਹੀ ਹੈ, ਜੋ ਵੀ ਵਾਟਰ ਬਾਡੀਜ਼ ਨੇ, ਔਰ 10 ਲੱਖ ਤੋਂ ਵੱਧ ਵਲੰਟੀਅਰ ਅੱਜ ਨਿਰੰਕਾਰੀ ਮਿਸ਼ਨ ਦਾ ਇਹ ਸੇਵਾਵਾਂ ਦੇ ਰਿਹਾ ਹੈ, ਜੋ ਕਿ ਇੱਕ ਸਮਾਜ ਲਈ ਬਹੁਤ ਹੀ ਸਰਾਹਨੀय ਕਦਮ ਹੈ ਜੀ।
ਅੱਜ ਕਿੰਨੇ ਕਿੰਨੇ ਘੰਟੇ ਦਾ ਅਭਿਆਨ ਚਲਾਇਆ ਜਾ ਰਿਹਾ?
ਅੱਜ ਜੀ ਇਹ 7 ਵਜੇ ਤੋਂ ਲੈ ਕੇ 11 ਵਜੇ ਤੱਕ, 11 ਤੋਂ 12 ਵਜੇ ਤੱਕ ਇਹ ਚੱਲੇਗਾ ਜੋ ਸਫਾਈ ਅਭਿਆਨ ਹੈ। ਬਲਕਿ ਇਹ ਤਾਂ 2 ਦਿਨ ਪਹਿਲਾਂ ਤੋਂ ਹੀ ਨਿਰੰਕਾਰੀ ਮਿਸ਼ਨ ਦੇ ਜੋ ਵਲੰਟੀਅਰ ਨੇ, ਉਹ ਸਫਾਈ ਦੇ ਵਿੱਚ ਆਪਣਾ ਨਿਰੰਤਰ ਯੋਗਦਾਨ ਪਾ ਰਹੇ ਨੇ ਜੀ। ਤੁਸੀਂ ਇਹ ਪਹਿਲਾਂ ਵਾਲੀ ਇਸ ਦੀ ਜੋ ਇਹਦਾ ਪਿਕਚਰ ਦੇਖੀ ਹੋਊਗੀ, ਤੁਸੀਂ ਅੱਜ ਦਾ ਨਿਖਾਰ ਦੇਖੋ ਤੁਸੀਂ, ਔਰ ਪੂਰਾ ਮਤਲਬ ਜੋ ਇਹਨਾਂ ਨੇ ਨਿਰੰਕਾਰੀ ਮਿਸ਼ਨ ਦੇ ਸੇਵਾਦਾਰਾਂ ਨੇ ਇਸ ਪਲੇਸ ਨੂੰ ਬਿਲਕੁਲ ਚਮਕਾ ਦਿੱਤਾ ਹੈ। ਔਰ ਇਹ ਜੋ ਪਹਿਲਾਂ ਵੀ ਮੰਨ ਕੇ ਚਲੋ ਲਾਸਟ ਈਅਰ ਵੀ ਤੁਸੀਂ ਦੇਖਿਆ ਹੋਊਗਾ, ਔਰ ਉਸ ਦੇ ਵਿੱਚ ਵੀ ਕਿੰਨਾ ਉਹਨਾਂ ਨੇ ਮਤਲਬ ਨਿਰੰਕਾਰੀ ਮਿਸ਼ਨ ਦੇ ਜੋ ਸੇਵਾਦਾਰ ਨੇ, ਉਹ ਨਿਰੰਤਰ ਆਪਣਾ ਯੋਗਦਾਨ ਪਾ ਰਹੇ ਨੇ ਹਰ ਮਤਲਬ ਫੀਲਡ ਦੇ ਵਿੱਚ, ਬੇਸ਼ੱਕ ਉਹ ਖੂਨਦਾਨ ਕੈਂਪ ਨੇ, ਬੇਸ਼ੱਕ ਸਫਾਈ ਅਭਿਆਨ ਹੈ, ਬੇਸ਼ੱਕ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਨੀਡੀ ਨੇ ਪਰਸਨਸ ਨੇ, ਮੰਨ ਕੇ ਚੱਲੋ ਕੋਈ ਬਲੱਡ ਦੀ ਜ਼ਰੂਰਤ ਹੈ, ਏਮਸ ਦੇ ਵਿੱਚ ਬਲੱਡ ਦੀ ਜ਼ਰੂਰਤ ਹੈ, ਜਾਂ ਮੰਨ ਕੇ ਚੱਲੋ ਆਦੇਸ਼ ਹਸਪੀਟਲ, ਕੋਈ ਵੀ ਹਸਪੀਟਲ ਹੋਵੇ, ਉਸ ਦੇ ਵਿੱਚ ਨਾਲ ਦੀ ਨਾਲ ਜਾ ਕੇ ਸਾਡੇ ਗਰੁੱਪ ਦੇ ਵਿੱਚ ਜੋ ਵੀ ਨੀਡੀ ਪਰਸਨਸ ਆ, ਉਹ ਪਾ ਦਿੰਦੇ ਨੇ। ਉਸ ਤੋਂ ਬਾਅਦ ਨਾਲ ਦੀ ਨਾਲ ਆਪਣਾ ਸੇਵਾਦਾਰ ਜਾ ਕੇ ਆਪਣਾ ਖੂਨਦਾਨ ਦੇ ਕੇ ਮਤਲਬ ਇਹ ਸੇਵਾਵਾਂ ਨਿਭਾ ਰਹੇ ਨੇ ਜੀ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਲੋਕਾਂ ਨੂੰ ਸਰ ਇਹੀ ਮੈਸੇਜ ਦੇਣਾ ਚਾਹੂੰਗਾ ਵੀ ਸਾਰਿਆਂ ਨੂੰ ਇਸ ਲਹਿਰ ਦੇ ਵਿੱਚ ਜੁੜਨਾ ਚਾਹੀਦਾ ਹੈ। ਅਗਰ ਆਪਣਾ ਸ਼ੁੱਧ ਵਾਤਾਵਰਨ ਹੋਏਗਾ ਤਾਂ ਹੀ ਆਪਣਾ ਮਨ ਸ਼ੁੱਧ ਹੋਏਗਾ ਜੀ। ਅਗਰ ਆਪਣਾ ਆਲਾ ਦੁਆਲਾ ਸਾਫ਼ ਰਹੇਗਾ ਤਾਂ ਆਪਣਾ ਮਨ ਵੀ ਸਾਫ਼ ਰਹੇਗਾ। ਔਰ ਲੋਕਾਂ ਨੂੰ ਅਗਰ ਮੈਂ ਆਪਦੇ ਘਰ ਤੋਂ ਹੀ ਸਟਾਰਟ ਕਰਾਂ ਸਫਾਈ ਤੋਂ, ਕਹਿੰਦੇ ਹੁੰਦੇ ਆ ਨਾ ਵੀ ਆਪਣਾ ਆਪ ਸੁਧਰ ਜਾਊਗਾ ਤੇ ਜੱਗ ਸੁਧਰ ਜਾਊਗਾ। ਅਗਰ ਆਪਾਂ ਆਪਣਾ ਆਪ ਸੁਧਾਰ ਗੱਲ ਕਰ ਲਾਂਗੇ, ਮੈਂ ਸੋਚ ਲਾਂ ਵੀ ਮੈਂ ਬਿਲਕੁਲ ਗੰਦਗੀ ਤੋਂ ਬਰਦਾਸ਼ਤ ਨਹੀਂ ਕਰਨਾ, ਮੈਂ ਉਹਨੂੰ ਆਪਦੇ ਆਲੇ ਦੁਆਲਾ ਸਾਫ਼ ਰੱਖਣਾ, ਤੇ ਆਟੋਮੈਟਿਕਲੀ ਸ਼ਹਿਰ ਸੁਧਰ ਜਾਏਗਾ, ਪੰਜਾਬ ਸੁਧਰ ਜਾਏਗਾ, ਦੇਸ਼ ਸੁਧਰ ਜਾਏਗਾ, ਦੁਨੀਆ ਸੁਧਰ ਜਾਏਗੀ।
ਸਰ, ਅੱਜ 23 ਫੈਬਰੂਅਰੀ ਹੈ ਤੇ ਸਾਡੇ ਹਿਰਦੇ ਸਮਰਾਟ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਦਾ ਬਰਥਡੇ ਵੀ ਹੈ, ਜਿਸ ਦੇ ਉਪਲਕਸ਼ 'ਚ ਅੱਜ ਅਸੀਂ ਪ੍ਰੋਜੈਕਟ ਅੰਮ੍ਰਿਤ ਸਵੱਛ ਜਲ ਸਵੱਛ ਮਨ ਜਿਹੜਾ ਆਪਾਂ ਇਸ 'ਚ ਯੋਗਦਾਨ ਦੇ ਰਹੇ ਹਾਂ। ਅੱਜ ਸਵੇਰ ਤੋਂ ਹੀ ਬਠਿੰਡਾ ਦੀ ਸਾਰੀ ਸੰਗਤ, ਭੈਣਾਂ, ਬੱਚੇ, ਸੇਵਾ ਦਲ ਦੇ ਮਹਾਂਪੁਰਸ਼, ਸੀਨੀਅਰ ਸਿਟੀਜ਼ਨ ਸਾਰੇ ਹੀ ਇਸ ਵਾਟਰ ਬਾਡੀ ਨੂੰ ਸਾਫ਼ ਕਰਨ 'ਚ ਲੱਗੇ ਹੋਏ ਆ। ਤੇ ਇਹ ਜਿਹੜਾ ਪ੍ਰੋਜੈਕਟ ਹੈ, ਇਹ 1600 ਪਲੱਸ ਸਥਾਨਾਂ ਤੇ ਜਿਹੜਾ ਚਲਾਇਆ ਜਾ ਰਿਹਾ ਇਸੀ ਸਮੇਂ, ਤੇ 10 ਲੱਖ ਤੋਂ ਵੱਧ ਵਲੰਟੀਅਰ ਜਿਹੜੇ ਆਪਣਾ ਆਪਣਾ ਸੇਵਾ 'ਚ ਯੋਗਦਾਨ ਦੇ ਰਹੇ ਆ। ਬਾਬਾ ਜੀ ਨੇ ਇੱਕ ਵਾਰੀ ਆਪਦੀ ਵਿਚਾਰ 'ਚ ਵੀ ਫਰਮਾਇਆ ਸੀ ਕਿ ਪ੍ਰਦੂਸ਼ਣ ਚਾਹੇ ਅੰਦਰ ਕਾ ਹੋ ਚਾਹੇ ਬਾਹਰ ਕਾ, ਦੋਨੋਂ ਹੀ ਹਾਨੀਕਾਰਕ ਹੈ। ਤਾਂ ਆਪਾਂ ਇਸ ਪ੍ਰਦੂਸ਼ਣ ਨੂੰ ਖਤਮ ਕਰਦੇ ਰਹਿਣਾ, ਚੱਲਦੇ।